ਇਹ ਸਮਝ ਲੈਣੀ ਚਾਹੀਦੀ ਹੈ ਵੀ ਜਿਹੜੇ ਬੁਰੇ ਤੋਂ ਬੁਰੇ ਬੰਦੇ ਸੀਗੇ, ਉਹਨਾਂ ਕੋਲ ਗੁਰੂ ਸਾਹਿਬ ਗਏ ਔਰ ਉਹਨਾਂ ਨੂੰ ਉਹ ਰਾਹ ਤੇ ਤੋਰਿਆ ਔਰ ਇਦਾਂ ਦੇ ਸਟਾਰ ਬਣਾ ਦਿੱਤਾ, ਉਹਨਾਂ ਨੂੰ ਚਮਕਦੇ ਤਾਰੇ ਬਣਾ ਦਿੱਤਾ। ਅੱਜ ਇਤਿਹਾਸ ਦੇ ਵਿੱਚ ਗੁਰੂ ਸਾਹਿਬ ਦੇ ਬਰਾਬਰ ਉਹਨਾਂ ਦਾ ਇਤਿਹਾਸ ਬੋਲਦਾ ਹੈ। ਅੱਜ ਜੋ ਕੁਛ Deep Sidhu ਨਾਲ ਹੋਇਆ, ਜਿਹੜੇ ਬੰਦੇ ਵੀ ਥੋੜ੍ਹੀ ਬਹੁਤੀ ਨੌਲੇਜ ਰੱਖਦੇ ਆ ਜਾਂ ਜਿਹੜੇ ਭਵਿੱਖ ਬਾਰੇ ਸੋਚ ਸਕਦੇ ਆ, ਉਹਨਾਂ ਨੂੰ ਇਹ ਗੱਲ 100% ਕਲੀਅਰ ਹੋਣੀ ਚਾਹੀਦੀ ਹੈ ਕਿ ਇਹ ਇੱਕ ਕਤਲ ਹੈ ਤੇ ਇਹ ਏਜੰਸੀਆਂ ਵੱਲੋਂ ਕਰਾਇਆ ਗਿਆ ਕਤਲ ਹੈ। ਕਿਵੇਂ ਹੋਇਆ, ਕਿਵੇਂ ਉਹਨਾਂ ਨੇ ਪਲਾਨ ਕੀਤਾ, ਇਹ ਤੁਹਾਡੇ ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਅਸੀਂ ਆਪਣੇ ਅੰਦਾਜ਼ੇ ਲਾ ਸਕਦੇ ਹਾਂ, ਉੱਥੇ ਉਹ ਗੱਡੀ 'ਚ ਹੈਗਾ ਸੀ, ਉੱਥੇ ਉਹ ਨਹੀਂ ਹੈਗਾ ਸੀ। ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਨਿਕਲਦਾ। ਉਹਨੂੰ ਮਾਰ ਕੇ ਗੱਡੀ ਦੇ ਵਿੱਚ ਬਿਠਾਇਆ ਗਿਆ, ਉਹ ਤੋਂ ਬਾਅਦ ਕਿੱਥੇ ਮਾਰਿਆ ਗਿਆ? ਜੇ ਉਹਦੀ ਉਸੇ ਦਿਨ ਸਵੇਰ ਨੂੰ ਉਹਦੀ ਦਿੱਲੀ ਪੁਲਿਸ ਦੇ ਸਾਹਮਣੇ ਅਪੀਅਰੈਂਸ ਸੀਗੀ, ਤਾਂ ਉਹ ਅਪੀਅਰੈਂਸ ਤੋਂ ਬਾਅਦ ਕੀ ਉੱਥੋਂ ਨਿਕਲਿਆ? ਕੀ ਉਹਨੂੰ ਕਿਸੇ ਨੇ ਦੇਖਿਆ? ਬਾਅਦ ਵਿੱਚ ਜਿੱਥੇ ਜਾ ਕੇ ਉਹਦਾ ਐਕਸੀਡੈਂਟ ਸ਼ੋਅ ਕੀਤਾ ਗਿਆ, ਉੱਥੇ ਕੋਈ ਟ੍ਰੈਫਿਕ ਦੇਖਿਆ? ਕੋਈ ਨਹੀਂ ਹੈਗਾ। ਜਾ ਕੇ ਘੰਟੇ ਬਾਅਦ, ਅੱਧੇ ਘੰਟੇ ਬਾਅਦ ਆਏ ਬੰਦੇ, ਕੌਣ ਸੀ ਬੰਦੇ? ਉਹ ਬੜੇ ਪੰਥ ਹੇਤੂ ਬਣ ਕੇ ਸਿੱਖਾਂ ਦੇ ਬੜੇ ਨੇੜੇ ਦੇ ਦੱਸ ਕੇ ਆਪਣੇ ਆਪ ਨੂੰ ਉਹਨਾਂ ਨੇ ਵੀਡੀਓ ਬਣਾ ਬਣਾ ਕੇ ਪਾ ਦਿੱਤੀਆਂ। ਇਹ ਏਜੰਸੀਆਂ ਦੇ ਕੰਮ ਹੈ ਕਿ ਆਪਣਾ ਪਹਿਲਾਂ ਕੰਮ ਪਲਾਨ ਕਰਨਾ, ਫਿਰ ਉਸ ਕੀਤੇ ਹੋਏ ਕੰਮ ਨੂੰ ਜਸਟੀਫਾਈ ਕਰਨਾ। ਕਿ ਅੱਜ ਤੱਕ ਕਿਸੇ ਏਜੰਸੀ ਨੇ, ਕਿਸੇ ਪੁਲਿਸ ਨੇ, ਕਿਸੇ ਸਰਕਾਰ ਨੇ ਇਹ ਗੱਲ ਦਾ ਦਾਅਵਾ ਕੀਤਾ ਵੀ ਇਹ ਜਿਹੜਾ ਭੇਤ ਬਣਿਆ ਹੋਇਆ ਲੋਕਾਂ 'ਚ ਜਾਂ ਲੋਕੀ ਇਸ ਗੱਲ 'ਤੇ ਸ਼ੱਕ ਕਰਦੇ ਆ? ਜਦੋਂ ਲੋਕ ਸਰਕਾਰਾਂ 'ਤੇ ਸਵਾਲ ਕਰਨ ਲੱਗ ਜਾਣ, ਸਰਕਾਰਾਂ ਫਟ ਕਹਿੰਦੀਆਂ ਜੀ ਅਸੀਂ ਇਹਦੀ CBI ਜਾਂਚ ਕਰਾਵਾਂਗੇ, ਅਸੀਂ ਫਲਾਨੀ ਏਜੰਸੀ ਤੋਂ ਇਹਦੀ NIA ਤੋਂ ਕਰਾਵਾਂਗੇ ਜੀ। ਕਿਸੇ ਬੰਦੇ ਨੇ, ਕਿਸੇ ਸਰਕਾਰ ਨੇ, ਏਜੰਸੀ ਨੇ, ਪੁਲਿਸ ਨੇ, ਕਿਸੇ ਨੇ ਮੂੰਹ ਖੋਲ੍ਹਿਆ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ? ਸਿਰਫ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਕਿਹਾ, ਉਹਨਾਂ ਦਾ ਕਹਿਣਾ ਬਣਦਾ ਸੀ, ਪਰ ਇਹ ਆਪਾਂ ਸਾਰੇ ਜਾਣਦੇ ਕਿ ਸਿਮਰਨਜੀਤ ਸਿੰਘ ਮਾਨ ਦੇ ਕਹੇ ਤੇ ਏਜੰਸੀਆਂ ਕਿੰਨੀ ਕੁ ਉੱਤੇ ਇਨਵੈਸਟੀਗੇਸ਼ਨ ਕਰਦੀਆਂ। ਅੱਜ ਤਾਂ ਜਿਹੜੇ ਪਾਰਟੀ ਦੇ ਬੰਦੇ ਜਿਹੜੇ ਉਹਨਾਂ ਨੇ ਚੁੱਕ ਚੁੱਕ ਕੇ ਮਾਰ ਦਿੱਤੇ, ਕੁਛ ਜੇਲ੍ਹਾਂ 'ਚ ਧੱਕ ਦਿੱਤੇ, ਕਿਸੇ ਨੂੰ ਉੱਦਾਂ 2 ਮਹੀਨੇ ਰੱਖ ਕੇ ਐਨ ਮਤਲਬ ਰਗੜ ਕੇ ਫਿਰ ਛੱਡ ਦਿੰਦੇ ਨੇ ਵੀ ਲੈ ਉਹ ਡਰਦਾ ਵਿਚਾਰਾ ਮੁੜ ਕੇ ਮੂੰਹ ਨਹੀਂ ਕਰਦਾ ਉੱਧਰ ਨੂੰ। ਅਜੇ ਤਾਂ ਇਹਨਾਂ ਚੀਜ਼ਾਂ ਦੀ ਜਾਂਚ ਨਹੀਂ ਹੁੰਦੀ। ਇਹ ਤਾਂ ਮਰਡਰ ਤਾਂ ਬਹੁਤ ਵੱਡੀ ਚੀਜ਼ ਹੈ। ਚਾਹੇ ਤੁਸੀਂ ਸਿੱਧੂ ਦੀ ਗੱਲ ਕਰ ਲਓ, ਮੂਸੇ ਵਾਲੇ ਦੀ, ਚਾਹੇ ਸਿੱਧੂ ਦੀ ਗੱਲ ਕਰ ਲਓ, ਸੰਦੀਪ ਸਿੱਧੂ ਦੀ, ਇਹ ਮਰਡਰ ਨੇ ਔਰ ਏਜੰਸੀਆਂ ਵੱਲੋਂ ਕਰਾਏ ਗਏ ਮਰਡਰ ਨੇ।
ਇਹ ਮੈਂ ਪੰਜਾਬ 'ਚ ਜਾਵਾਂ ਤਾਂ ਵੀ ਉੱਥੇ ਇਹੀ ਗੱਲ ਕਹਾਂ। ਬਹੁਤ ਬੰਦੇ ਕਹਿੰਦੇ ਆ ਜੀ ਪੰਜਾਬ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਬੋਲਦੇ, ਉਹ ਭਾਜੀ ਤੁਸੀਂ ਇੱਥੇ ਹਿਸਾਬ ਨਾਲ ਬੋਲਿਆ ਕਰੋ, ਤੁਸੀਂ ਵਾਪਸ ਵੀ ਜਾਣਾ। ਮੈਂ ਕਿਹਾ ਯਾਰ ਜਿਹੜੇ ਨਹੀਂ ਗਏ ਵਾਪਸ ਉਹਨਾਂ ਦਾ ਕੌਣ ਵਾਰਸ ਹੈ? ਜੇ ਮੈਂ ਨਹੀਂ ਵੀ ਗਿਆ ਤਾਂ ਕੀ ਹੋ ਜਾਣਾ, ਤਾਂ ਕਿਹੜਾ ਉੱਥੇ ਅਮਰੀਕਾ 'ਚ ਮੇਲੇ ਲੱਗਣੋਂ ਹਟ ਜਾਣੇ ਆ। ਇਹ ਜੇ ਤੁਹਾਡੀ ਕਮਿਟਮੈਂਟ ਹੈਗੀ ਆ ਤਾਂ ਫਿਰ ਮੌਤ ਦਾ ਡਰ ਨਾ ਨੇੜੇ ਲੱਗਣ ਦਿਓ। ਇਹ ਗੱਲ ਜਿਹੜੀ ਆ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ। ਇੱਕ ਤਾਂ ਜਿਹੜੇ ਬੰਦੇ ਉਸ ਇਲਾਕੇ ਦੇ ਨੇ ਸੰਗਰੂਰ ਦੇ, ਬਈ ਆਪਣੇ ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ ਨੂੰ, ਜਿੱਥੇ ਵੀ ਤੁਹਾਡੀ ਪਹੁੰਚ ਹੈਗੀ ਆ, ਉਹਨਾਂ ਨੂੰ ਕਹੋ ਵੀ ਸਿਮਰਨ ਸਿੰਘ ਮਾਨ ਦੀ ਸਪੋਰਟ ਕਰੋ। ਇਹਦੇ ਨਾਲ ਇੱਕ ਗੱਲ ਮੈਂ ਹੋਰ ਜਿਹੜੀ ਆ, ਬਾਕੀ ਕੋਈ ਕਾਂਗਰਸੀ ਆ, ਕੋਈ ਆਮ ਆਦਮੀ ਆ, ਉਹ ਸਾਡੇ ਲਈ ਕੋਈ ਮਾਇਨਾ ਨਹੀਂ ਰੱਖਦੇ, ਕੁਛ ਵੀ ਨਹੀਂ ਹੈ ਸਾਡੇ ਮੂਹਰੇ। ਪਰ ਜਿਹੜੀ ਗੱਲ ਨੂੰ ਹੁਣ ਪੰਥਕ ਬੀਬੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ, ਔਰ ਪੇਸ਼ ਕਿਹਦੇ ਵੱਲੋਂ ਕੀਤਾ ਜਾ ਰਿਹਾ? ਜਿਹੜੇ ਸਭ ਤੋਂ ਵੱਡੇ ਕਾਤਲ ਨੇ ਸਿੱਖਾਂ ਦੇ, ਉਹਨਾਂ ਵੱਲੋਂ। ਜਿੱਦਣ ਸਿਮਰਨ ਸਿੰਘ ਮਾਨ ਨੂੰ ਉੱਪਰੋਂ ਛੱਤ ਤੋਂ ਘੜੀਸ ਕੇ ਲਿਆਂਦਾ ਗਿਆ ਸੀ, ਉਹ ਪੁਲਿਸ ਵਾਲੇ ਵੀ ਤਾਂ ਇਹਦੇ ਹੀ ਸੀਗੇ, ਬਾਦਲ ਦੇ। ਜਿੱਦਣ ਸਾਨੂੰ ਉੱਥੇ ਬਿਠਾਇਆ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਪਤਾ ਸੀ ਵੀ ਕੀ ਕੀਤਾ ਇਹਨਾਂ ਨੇ। 5 ਮਿੰਟ ਬੋਲਿਆ ਹੀ ਆ ਨਾ ਸਟੇਜ ਤੋਂ, 6 ਮਿੰਟ, ਉਹਦੇ ਲਈ 9 ਕੇਸ ਪਾ ਦਿੱਤੇ ਗਏ। ਹੁਣ ਕਿਉਂ ਤਕਲੀਫ ਹੁੰਦੀ ਆ? ਜਦੋਂ ਆਪਣੀ ਵਾਰੀ ਆਈ ਆ, ਹੁਣ ਕਿਉਂ ਤਕਲੀਫ ਹੁੰਦੀ ਆ? ਜਿੱਦਣ ਪਹਿਲੀ ਵਾਰੀ ਸਰਬੱਤ ਖਾਲਸਾ ਹੋਇਆ ਸੀ 2015 ਚ, ਉਹ ਤੋਂ ਇੱਕ ਵੀਕ ਦੇ ਵਿੱਚ ਵਿੱਚ ਇਹੀ ਸੁਖਬੀਰ ਬਾਦਲ ਜਿਹੜਾ ਮੋਗੇ 'ਚ ਰੈਲੀ ਕਰਕੇ ਕਹਿੰਦਾ ਸੀ ਕਿ ਵੀ ਆਹ ਜਿਹੜੇ ਬੰਦੇ ਸਰਬੱਤ ਖਾਲਸੇ ਦੇ ਵਿੱਚ ਇਨਵੋਲਵ ਹੈ, ਇਹਨਾਂ ਨੂੰ ਚੱਕ ਕੇ ਮੈਂ ਲੰਮੀਆਂ ਜੇਲ੍ਹਾਂ 'ਚ ਸਿੱਟੂਗਾ ਲੰਮੇ ਸਮੇਂ ਲਈ, ਤੇ ਇਹਨਾਂ ਦੀਆਂ ਘਰ ਵਾਲਿਆਂ ਦੀਆਂ ਮੁਲਾਕਾਤਾਂ ਨਹੀਂ ਹੋਣ ਦੇਣੀਆਂ। ਤੇ ਉਦੋਂ ਵੀ ਮੈਂ ਲਿਖ ਕੇ ਵੀ ਪਾਇਆ ਸੀ, ਉਹ ਤੋਂ ਬਾਅਦ ਮੈਂ ਸਟੇਜ ਤੇ ਵੀ ਬੋਲਿਆ ਸੀ ਪੰਜਾਬ 'ਚ ਬਈ ਜਿਹੜੇ ਸਾਡੇ ਵੱਡੇ ਵਡੇਰੇ ਵੀ ਸੀਗੇ ਨਾ, ਉਹਨਾਂ ਦੀਆਂ ਘਰ ਦੀਆਂ ਕਦੇ ਮੁਲਾਕਾਤ ਲਈ ਨਹੀਂ ਗਈਆਂ। ਇਹ ਸਾਡਾ ਵਿਰਸਾ ਹੀ ਨਹੀਂ ਹੈਗਾ ਵੀ ਸਾਡਾ ਜੇ ਇੱਕ ਸਿੱਖ ਚਲੇ ਗਿਆ ਜੇਲ੍ਹ 'ਚ ਤੇ ਉਹਦੀ ਘਰ ਵਾਲੀ ਮੂਹਰੇ ਉੱਥੇ ਮੁਲਾਕਾਤ ਲਈ ਲਾਈਨਾਂ 'ਚ ਖੜ੍ਹੀ ਹੋਵੇ, ਇਹ ਨਹੀਂ ਸਾਡਾ ਵਿਰਸਾ। ਅਸੀਂ ਲੜਾਈ ਲੜਾਂਗੇ, ਜਿਹੜੀ ਮਰਜ਼ੀ ਤੂੰ ਲੜਾਈ ਖੋਲ੍ਹ ਲਈ, ਅਸੀਂ ਤੇਰੇ ਬਰਾਬਰ ਖੜ੍ਹ ਕੇ ਲੜਾਂਗੇ। ਉਹੋ ਹੀ ਬੰਦਾ ਜਿਹੜਾ ਅਕਾਲੀ ਦਲ ਨੂੰ ਕਹਿੰਦਾ ਵੀ ਇਹ ਤਾਂ ਪੰਜਾਬੀ ਪਾਰਟੀ ਹੈ, ਉਹ ਮੋਗੇ ਦੀ ਰੈਲੀ 'ਚ ਇਹ ਗੱਲ ਹੋਈ ਸੀ। ਉਦੋਂ ਵੀ ਇਹ ਗੱਲ ਸੀ ਕਿ ਭਾਈ ਨੌਨ ਸਿੱਖਾਂ ਦੀਆਂ ਵੋਟਾਂ ਲੈਣ ਵਾਸਤੇ ਉਹਨੇ ਕਰਤੂਤ ਕੀਤੀ ਸੀ। ਅੱਜ ਮੇਰਾ ਸਵਾਲ ਇਹ ਸਿਰਫ ਇਹੀ ਹੈ ਉਸ ਬਾਦਲ ਅਕਾਲੀ ਦਲ ਨੂੰ ਕਿ ਤੁਸੀਂ ਸਿਰਫ ਤੇ ਸਿਰਫ ਰਾਜੋਆਣੇ ਦੀ ਗੱਲ ਕਿਉਂ ਕਰਦੇ ਆ? ਕਿਉਂ? ਕਿਉਂਕਿ ਰਾਜੋਆਣਾ ਜਿਹੜਾ, ਚਾਹੇ ਤੁਸੀਂ ਉਹਨੂੰ ਬਰਗਲਾ ਲਿਆ, ਚਾਹੇ ਉਹਨੂੰ ਖਰੀਦ ਲਿਆ, ਬਹੁਤ ਸਾਰੇ ਬੰਦਿਆਂ ਨੂੰ ਤਕਲੀਫ ਹੋਊਗੀ ਜੀ ਉਹਦੀ ਪੰਥ ਦੀ ਐਡੀ ਸੇਵਾ ਆ। ਮੇਰੇ ਤੋਂ ਵੱਧ ਕਿਸੇ ਦੀ ਸੇਵਾ ਕੋਈ ਨਹੀਂ ਕਿਸੇ ਦੀ ਜਾਣਦਾ। ਠੀਕ ਆ, ਮੇਰਾ ਕੋਈ ਭਰਾ ਨਹੀਂ ਸ਼ਹੀਦ ਹੋਇਆ, ਪਰ ਕੋਈ ਦੁਨੀਆ ਦੀ ਇਹੋ ਜਿਹੀ ਜਗ੍ਹਾ ਨਹੀਂ ਹੈਗੀ ਜਿੱਥੇ ਜ਼ਿੰਦਗੀ ਦਾ ਰਿਸਕ ਹੋਵੇ ਤੇ ਰੇਸ਼ਮ ਸਿੰਘ ਨਾ ਗਿਆ ਹੋਵੇ।
38 ਸਾਲ ਇੱਥੇ ਸਿਰਫ ਸਟੋਰਾਂ ਤੇ ਖੜੇ ਹੋ ਕੇ ਡਾਲਰ ਹੀ ਨਹੀਂ ਕਮਾਏ, ਇੱਜ਼ਤ ਵੀ ਕਮਾਈ ਹੈ, ਮਾਣ ਵੀ ਕਮਾਇਆ ਹੈ ਔਰ ਕੌਮ ਦੀ ਸੇਵਾ ਵੀ ਕੀਤੀ ਹੈ। ਔਰ ਆਪਾਂ ਨੂੰ ਇਹ ਗੱਲ ਜਿਹੜੀ ਹੈ ਦ੍ਰਿੜਤਾ ਨਾਲ ਅੱਜ ਪ੍ਰਣ ਕਰਨਾ ਚਾਹੀਦਾ ਸਾਰਿਆਂ ਨੂੰ ਕਿ ਭਾਈ ਹੋਰ ਜੋ ਮਰਜ਼ੀ ਹੋਵੇ, ਅਸੀਂ ਸੇਵਾ ਘੱਟ ਕਰੀਏ, ਵੱਧ ਕਰੀਏ, ਪਰ ਅਸੀਂ ਸਰਕਾਰ ਦੀ ਚਾਲ 'ਚ ਨਹੀਂ ਆਵਾਂਗੇ। ਜੇ ਇੱਕ ਬੰਦਾ ਸਾਡੀ ਪਾਰਟੀ ਦੇ ਜਾਂ ਸਾਡੇ ਸਿੱਖ ਕੌਮ ਦੇ ਖਿਲਾਫ ਬੋਲੂਗਾ, ਅਸੀਂ ਸਾਰੇ ਇੱਕ ਗਰੁੱਪ ਬਣ ਕੇ ਅਸੀਂ ਉਹਦਾ ਜਵਾਬ ਦਿਆਂਗੇ। ਪਰ ਅੱਜ ਤੱਕ ਇਹੀ ਹੁੰਦਾ ਆਇਆ ਵੀ ਜਿਹੜੇ ਪੰਜ ਚਾਰ ਬੰਦੇ ਮੂਹਰੇ ਉਹ ਪਾ ਦਿੰਦੇ ਨੇ, ਜਵਾਬ ਦੇਈ ਜਾਂਦੇ ਆ, ਫਿਰ ਉਹਨਾਂ ਨੂੰ ਬਿਆਨ ਲੱਗਦਾ ਵੀ ਇਹ ਸ਼ਦਾਈ ਬੰਦੇ ਆ, ਇਹਨਾਂ ਨੇ ਕੋਈ ਨਾ ਕੁਝ ਬੋਲੀ ਜਾਣਾ। ਜੇ ਅਸੀਂ ਇੱਕ ਸਮੂਹਿਕ ਤੌਰ ਤੇ ਉਹਦਾ ਜਵਾਬ ਦਿਆਂਗੇ, ਪਤਾ ਸਾਨੂੰ ਸਾਰਿਆਂ ਨੂੰ ਹੀ ਆ, ਅਸੀਂ ਸਾਰੇ ਮੀਡੀਆ ਦੇਖਦੇ ਹਾਂ ਵੀ ਭਾਈ ਕੀ ਹੋ ਰਿਹਾ। ਅੱਜ ਸਾਨੂੰ ਇਹ ਪਤਾ ਹੈ ਕਿ ਰਾਜੋਆਣੇ ਦੀ ਭੈਣ ਦਾ ਜਿਹੜਾ, ਅਸੀਂ ਤਾਂ ਉਹ ਵੇਲਾ ਵੀ ਦੇਖਿਆ ਹੋਇਆ, ਅਸੀਂ ਉਹ ਜਦੋਂ ਸਾਨੂੰ ਗੁਰਦੁਆਰਿਆਂ ਦੇ ਵਿੱਚ ਕਮੇਟੀਆਂ ਨਾਲ ਲੜਨਾ ਪੈਂਦਾ ਸੀ ਕਿ ਇਹਦੀ ਜਿਹੜੀ ਭੈਣ ਸੀਗੀ ਅਮਨਦੀਪ ਕੌਰ, ਇਹ ਕਮਲਦੀਪ ਦੀ ਭੈਣ ਜਿਹੜੀ ਸੀ, ਉਹਨੂੰ ਕਿਸ ਤਰੀਕੇ ਨਾਲ ਕੋਹ ਕੋਹ ਕੇ ਮਾਰਿਆ ਗਿਆ। ਅਸੀਂ ਇੱਥੇ ਗੁਰਦੁਆਰੇ 'ਚ ਅਸੀਂ ਉਹਦਾ ਪਾਠ ਰੱਖਣ ਜਾਂਦੇ ਸੀ, ਕਮੇਟੀ ਵਾਲੇ ਮੂਹਰੇ ਕੁੱਤਿਆਂ ਵਾਂਗੂ ਪੈਂਦੇ ਸੀ ਤੇ ਤੁਸੀਂ ਇਹ ਕੀ ਕੰਮ ਫੜਿਆ ਹੋਇਆ। ਇਹਨਾਂ ਦੇ ਫਾਦਰ ਜਸਵੰਤ ਸਿੰਘ ਸਿੱਧੂ, ਉਹਨਾਂ ਨੂੰ ਕਿਸ ਤਰੀਕੇ ਨਾਲ ਕੋਹ ਕੋਹ ਕੇ ਮਾਰਿਆ ਗਿਆ ਸੀ, ਉਹਨਾਂ ਦਿਨਾਂ 'ਚ ਗੱਲ ਕੀਤੀ ਜਦੋਂ ਸ਼ਹੀਦ ਹੋਇਆ ਸੀ। ਉਹਨਾਂ ਦੀ ਮਾਤਾ, ਉਹਨਾਂ ਦਾ ਭਰਾ। ਅੱਜ ਤੁਸੀਂ 95 ਤੋਂ ਲਾ ਲਓ ਕਿੰਨੇ ਸਾਲ ਹੋ ਗਏ ਜੀ, ਇੰਨੇ ਸਾਲਾਂ ਬਾਅਦ ਹੁਣ ਚੇਤਾ ਆ ਗਿਆ ਬਾਦਲ ਨੂੰ ਵੀ ਇਹ ਪੰਥ ਦੀ ਭੈਣ ਹੈ। ਹਾਂਜੀ, ਤੇ ਅੱਜ ਤੁਸੀਂ 28-30 ਸਾਲਾਂ ਬਾਅਦ ਆਪਣਾ ਜਿਹੜਾ ਮਸਲਾ ਹੱਲ ਕਰਨ ਵਾਸਤੇ ਮੈਂ ਤਾਂ ਲਿਖ ਕੇ ਫੇਸਬੁੱਕ ਤੇ ਹੀ ਪਾਇਆ ਸੀ। ਹੁਣ ਜਦੋਂ ਸਿੱਖਾਂ ਨੇ ਇਹਨਾਂ ਨੂੰ ਧੂੜ ਚਟਾਈ ਹੈ ਨਾ, ਹੁਣ ਚੇਤਾ ਆਇਆ ਇਹਨਾਂ ਨੂੰ ਸ਼ਹੀਦਾਂ ਦਾ। ਪਰ ਉਹ ਸ਼ਹੀਦ ਜਿਹੜਾ ਪਹਿਲਾਂ ਹੀ ਇਹਨਾਂ ਨੇ ਗਲਮੇ ਤੋਂ ਹੱਥ ਪਾਇਆ ਹੋਇਆ, ਪੰਜ ਵਾਰੀ ਉਹਦਾ ਬਿਆਨ ਆ ਚੁੱਕਾ ਜੀ, ਬਾਦਲ ਨੂੰ ਵੋਟਾਂ ਪਾਓ ਜੀ ਬਾਦਲ। ਉਹ ਫਿਰ ਕਿਹੜਾ ਪੰਥਕ ਰਹਿ ਗਿਆ? ਬਾਦਲ ਸਾਡੇ 5-5, 10-10 ਸਾਲ ਦੇ ਬੱਚਿਆਂ ਨੂੰ ਚੱਕ ਕੇ ਕੋਹ ਕੋਹ ਕੇ ਸ਼ਹੀਦ ਕਰਦੇ। ਬਾਦਲ KPS Gill ਵਰਗੇ, ਸੈਣੀ ਵਰਗੇ ਲਿਆ ਕੇ DGP ਲਾ ਦੇ ਤੇ ਚਾੜ੍ਹ ਦਿਓ ਜੀ ਇਹਨਾਂ ਨੂੰ ਪੱਟ ਤੇ। ਤੇ ਅਸੀਂ ਉਹਨਾਂ ਬੰਦਿਆਂ ਦੇ ਕਹਿਣ ਤੇ ਹੁਣ ਅਸੀਂ ਇਹ ਪੰਥਕ ਹੋ ਜਾਣਾ, ਜਿਹੜੇ ਆਪ ਕੌਮ ਦਾ ਲਹੂ ਪੀਂਦੇ ਰਹੇ 40 ਸਾਲ। ਸੋ ਇਹ ਗੱਲਾਂ ਜਿਹੜੀਆਂ, ਇਹ ਸਾਨੂੰ ਜਾਗਣ ਦੀ ਲੋੜ ਹੈ। ਜਿੱਦਣ ਸਾਡੇ ਯੂਥ ਨੂੰ ਇਹ ਗੱਲ ਸਮਝ ਆ ਗਈ ਕਿ ਭਾਈ ਸਾਡੇ ਨਾਲ ਕੀ ਹੋ ਰਿਹਾ, ਤੇ ਕਬੀਰ ਸਾਹਿਬ ਕਹਿੰਦੇ ਨੇ, "ਪਰੋਸੀ ਕੇ ਜੋ ਹੁਆ, ਤੂੰ ਆਪਣੇ ਵੀ ਜਾਣ।" ਜਿਹੜਾ ਅੱਜ ਗੁਆਂਢੀਆਂ ਦੇ ਹੋਇਆ, ਕੱਲ੍ਹ ਨੂੰ ਤੇਰੇ ਵੀ ਹੋਣਾ। ਇਹ ਮਤ ਸੋਚ ਵੀ ਤਾਂ ਕੀ ਹੋ ਗਿਆ ਜੇ ਗੁਆਂਢੀਆਂ ਦੇ ਮੁੰਡੇ ਨੂੰ ਪੁਲਿਸ ਚੱਕ ਕੇ ਲੈ ਗਈ। ਇਹ ਸਾਰਾ ਕੁਝ ਸਾਨੂੰ ਭੁਗਤਣਾ ਪੈਣਾ ਜੇ ਅਸੀਂ ਨਾ ਬੋਲੇ, ਜੇ ਅਸੀਂ ਨਾ ਉੱਠੇ।
ਜਾਣਕਾਰੀ ਹੋਵੇ ਸਿੱਖਾਂ ਨੂੰ, ਤਾਂ ਉਹਨਾਂ ਨੂੰ ਇਹ ਸਮਝ ਲੈਣੀ ਚਾਹੀਦੀ ਹੈ ਵੀ ਜਿਹੜੇ ਬੁਰੇ ਤੋਂ ਬੁਰੇ ਬੰਦੇ ਸੀਗੇ, ਉਹਨਾਂ ਕੋਲ ਗੁਰੂ ਸਾਹਿਬ ਗਏ ਔਰ ਉਹਨਾਂ ਨੂੰ ਉਹ ਰਾਹ ਤੋਰਿਆ ਔਰ ਇਦਾਂ ਦੇ ਸਟਾਰ ਬਣਾ ਦਿੱਤਾ, ਉਹਨਾਂ ਨੂੰ ਚਮਕਦੇ ਤਾਰੇ ਬਣਾ ਦਿੱਤਾ। ਅੱਜ ਇਤਿਹਾਸ ਦੇ ਵਿੱਚ ਗੁਰੂ ਸਾਹਿਬ ਦੇ ਬਰਾਬਰ ਉਹਨਾਂ ਦਾ ਇਤਿਹਾਸ ਬੋਲਦਾ ਹੈ। ਅੱਜ ਜੋ ਕੁਛ Deep Sidhu ਨਾਲ ਹੋਇਆ, ਜਿਹੜੇ ਬੰਦੇ ਵੀ ਥੋੜ੍ਹੀ ਬਹੁਤੀ ਨੌਲੇਜ ਰੱਖਦੇ ਆ ਜਾਂ ਜਿਹੜੇ ਭਵਿੱਖ ਬਾਰੇ ਸੋਚ ਸਕਦੇ ਆ, ਉਹਨਾਂ ਨੂੰ ਇਹ ਗੱਲ 100% ਕਲੀਅਰ ਹੋਣੀ ਚਾਹੀਦੀ ਹੈ ਕਿ ਇਹ ਇੱਕ ਕਤਲ ਹੈ ਤੇ ਇਹ ਏਜੰਸੀਆਂ ਵੱਲੋਂ ਕਰਾਇਆ ਗਿਆ ਕਤਲ ਹੈ। ਕਿਵੇਂ ਹੋਇਆ, ਕਿਵੇਂ ਉਹਨਾਂ ਨੇ ਪਲਾਨ ਕੀਤਾ, ਇਹ ਤੁਹਾਡੇ ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਅਸੀਂ ਆਪਣੇ ਅੰਦਾਜ਼ੇ ਲਾ ਸਕਦੇ ਹਾਂ, ਉੱਥੇ ਉਹ ਗੱਡੀ 'ਚ ਹੈਗਾ ਸੀ, ਉੱਥੇ ਉਹ ਨਹੀਂ ਹੈਗਾ ਸੀ। ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਨਿਕਲਦਾ। ਉਹਨੂੰ ਮਾਰ ਕੇ ਗੱਡੀ ਦੇ ਵਿੱਚ ਬਿਠਾਇਆ ਗਿਆ। ਉਹ ਤੋਂ ਬਾਅਦ ਕਿੱਥੇ ਮਾਰਿਆ ਗਿਆ? ਜੇ ਉਹਦੀ ਉਸੇ ਦਿਨ ਸਵੇਰ ਨੂੰ ਉਹਦੀ ਦਿੱਲੀ ਪੁਲਿਸ ਦੇ ਸਾਹਮਣੇ ਅਪੀਅਰੈਂਸ ਸੀਗੀ, ਤਾਂ ਉਹ ਅਪੀਅਰੈਂਸ ਤੋਂ ਬਾਅਦ ਕੀ ਉੱਥੋਂ ਨਿਕਲਿਆ? ਕੀ?